ਇੱਕ ਪਾਸੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ 13-0 ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਜਿੱਤਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਉਹਨਾਂ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਉਹਨਾਂ ਦੀ ਪਾਰਟੀ ਦੇ ਉੱਤੇ ਹੀ, ਆਪਣੀ ਪਾਰਟੀ ਦੇ ਉੱਤੇ ਹੀ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ।
ਕਿ ਸਾਡੇ ਨਾਲ ਜੋ ਕੁਝ ਵੀ ਹੋਇਆ, ਸਾਨੂੰ ਕੋਈ ਫਸਲੀ ਬਟੇਰ ਜੋ ਬੋਲਦੇ ਸੀਗੇ ਕਿ ਪਾਰਲੀਮੈਂਟ ਤੋਂ ਬਾਅਦ ਤਾਂ ਇਲੈਕਸ਼ਨ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਤੋਂ ਕੱਢ ਦਿੱਤਾ ਜਾਊਗਾ। ਸਾਡੇ ਨਾਲ ਜੋ ਹੋਇਆ ਜਾਂ ਜੋ ਹੋਊਗਾ ਉਹ ਵੱਖਰੀ ਗੱਲ ਹੈ। ਅੰਮ੍ਰਿਤਸਰੋਂ ਹਟਾ ਕੇ ਬਟਾਲਾ ਤੱਕ ਕਰ ਦੋ, ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਇੱਕ ਐਸਪੀ, ਇੱਕ ਡੀਐਸਪੀ ਜੀ ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ। ਰਾਘਵ ਚੱਢਾ ਜੀ ਜੇ ਖਾਸਮ ਖਾਸ ਨੇ, ਖਾਸਮ ਖਾਸ। 2009 ਤੋਂ ਬਾਅਦ ਨਸ਼ਾ ਕਦੇ ਵੀ ਕੰਟਰੋਲ ਨਹੀਂ ਹੋਇਆ। ਮੈਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਹੈ। ਉਹੀ ਲੋਕ ਬੈਠੇ ਹੋਏ ਨੇ, ਕੌਣ ਨਸ਼ਾ ਵੇਚਵਾ ਰਿਹਾ ਹੈ। ਹਰ ਕਮਿਸ਼ਨਰ ਆਏ, 5 ਕਮਿਸ਼ਨਰ ਬਦਲ ਗਏ, ਹਰ ਡੀਜੀਪੀ ਨੂੰ ਦੇ ਨਾਲ ਮੈਂ ਗੱਲ ਕੀਤੀ। ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ ਜਾਂ ਇਹਨਾਂ ਨੂੰ ਬਦਲ ਦਿਓ, ਠੀਕ ਹੈ। ਜੇਕਰ ਤੁਹਾਨੂੰ ਇਹ ਲੋਕ ਪਸੰਦ ਨੇ ਤਾਂ ਸਾਡੇ ਬੋਲਣ ਦਾ ਕੋਈ ਫਾਇਦਾ ਨਹੀਂ ਹੈ।
ਇੱਕ ਪਾਸੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ 13-0 ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਜਿੱਤਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਉਹਨਾਂ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਉਹਨਾਂ ਦੀ ਪਾਰਟੀ ਦੇ ਉੱਤੇ ਹੀ, ਆਪਣੀ ਪਾਰਟੀ ਦੇ ਉੱਤੇ ਹੀ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਜਿਸ ਦੀ ਇੱਕ ਪੋਸਟ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਵੀ ਕੁੰਵਰ ਵਿਜੇ ਪ੍ਰਤਾਪ ਦਾ ਉਹ ਛੋਟਾ ਜਿਹਾ ਕਲਿੱਪ ਆਪਣੀ ਫੇਸਬੁੱਕ ਪੇਜ ਦੇ ਉੱਤੇ ਪਾ ਕੇ ਉਹਨਾਂ ਦੇ ਵੱਲੋਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਜੋ ਕੁੰਵਰ ਵਿਜੇ ਪ੍ਰਤਾਪ ਦੀ ਉਹ ਇੱਕ ਚੋਣ ਪ੍ਰਚਾਰ ਦੀ ਜਿਹੜੀ ਪੋਸਟ ਸੀ, ਵੀਡੀਓ ਸੀ, ਉਹਦੇ ਵਿੱਚੋਂ ਛੋਟੀ ਜਿਹੀ ਵੀਡੀਓ ਕਲਿੱਪ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ ਹੈ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਕੈਪਸ਼ਨ ਦੇ ਵਿੱਚ ਇਹ ਲਿਖਿਆ ਗਿਆ ਕਿ ਹੁਣ ਜਦੋਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੁਲਿਸ ਅਤੇ ਰਾਘਵ ਚੱਢਾ ਵਰਗੇ ਸਿਆਸਤਦਾਨਾਂ ਦਰਮਿਆਨ ਡਰੱਗ ਮਾਫੀਆ ਦੇ ਗੱਠਜੋੜ ਦੇ ਜਨਤਕ ਤੌਰ ਤੇ ਗੰਭੀਰ ਦੋਸ਼ ਲਗਾਏ ਨੇ, ਤਾਂ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਉਹ ਪੁਲਿਸ ਅਫਸਰਾਂ ਤੇ ਰਾਘਵ ਚੱਢਾ ਖਿਲਾਫ ਕੀ ਕੋਈ ਕਾਰਵਾਈ ਕਰਨਗੇ ਅਤੇ ਕੀ ਉਹਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਨਗੇ? ਕਿਉਂਕਿ ਜਦੋਂ ਭਗਵੰਤ ਮਾਨ ਦੀ ਪੁਲਿਸ ਨੇ 9 ਸਾਲ ਪੁਰਾਣੇ ਨਸ਼ਿਆਂ ਦੇ ਕੇਸ 'ਚ ਮੈਨੂੰ ਗ੍ਰਿਫਤਾਰ ਕੀਤਾ ਅਤੇ ਮੁੱਖ ਦੋਸ਼ੀ ਜੋ ਕਿ 24 ਐਨਡੀਪੀਐਸ ਅਤੇ ਹੋਰ ਕੇਸਾਂ ਦਾ ਸਾਹਮਣਾ ਕਰ ਰਿਹਾ ਹੈ ਤੇ ਅਜੇ ਵੀ ਜੇਲ੍ਹ ਵਿੱਚ ਹੈ, ਉਸ ਤੋਂ ਮੇਰੇ ਖਿਲਾਫ ਬਿਆਨ ਦਵਾਇਆ ਗਿਆ ਸੀ, ਜਦੋਂ ਕਿ ਇੱਥੇ ਤਾਂ ਇੱਕ ਐਮਐਲਏ ਗੰਭੀਰ ਦੋਸ਼ ਲਗਾ ਰਿਹਾ ਹੈ। ਜੇ ਸਵਾਲ ਉਹਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਜਦੋਂ ਦੀ ਸਰਕਾਰ ਬਣੀ ਹੈ ਆਪਣੀ ਪਾਰਟੀ ਦੇ ਖਿਲਾਫ ਵੱਡੇ ਸਵਾਲ ਚੁੱਕਦੇ ਆ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਨਾਰਾਜ਼ਗੀ ਜਤਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਜਿਹੜੀ ਵੀਡੀਓ ਉਹਨਾਂ ਦੇ ਵੱਲੋਂ ਪਾਈ ਗਈ ਹੈ, ਉਹਨਾਂ ਦੇ ਵੱਲੋਂ ਰਾਘਵ ਚੱਢੇ ਨੂੰ ਲੈ ਕੇ ਕੀ ਗੱਲ ਬਿਆਨ ਕੀਤੀ ਗਈ ਹੈ, ਅੰਮ੍ਰਿਤਸਰ ਦੀ ਸੀਟ ਦੇ ਉੱਤੇ ਕੀ ਕੁਝ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਤੁਹਾਨੂੰ ਉਹ ਵੀਡੀਓ ਸੁਣਾ ਦਿੰਦੇ ਹਾਂ। ਪਹਿਲਾਂ ਤੁਸੀਂ ਉਹ ਵੀਡੀਓ ਜ਼ਰੂਰ ਸੁਣੋ।
ਪੁਲਿਸ ਜਿਹੜੀ ਹੈ, ਦੇਖੋ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਜੋ ਨਸ਼ਾ ਵਿਕਦਾ ਹੈ ਨਾ, ਇਹ ਪੁਲਿਸ ਦਾ ਵਿਕਦਾ ਹੈ। ਇਹ ਵਹੀ ਪੁਲਿਸ ਹੈ, ਇਹ ਵਹੀ ਪੁਲਿਸ ਹੈ ਜੀ 2009 ਤੋਂ ਬਾਅਦ ਨਸ਼ਾ ਕਦੇ ਵੀ ਕੰਟਰੋਲ ਨਹੀਂ ਹੋਇਆ। ਮੈਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਹੈ। ਉਹੀ ਲੋਕ ਬੈਠੇ ਹੋਏ ਨੇ, ਕੌਣ ਨਸ਼ਾ ਵਿਚਵਾ ਰਿਹਾ ਹੈ। ਹਰ ਕਮਿਸ਼ਨਰ ਆਏ, ਪੰਜ ਕਮਿਸ਼ਨਰ ਬਦਲ ਗਏ। ਹਰ ਡੀਜੀਪੀ ਨੂੰ ਦੇ ਨਾਲ ਮੈਂ ਗੱਲ ਕੀਤੀ ਕਿ ਘੱਟੋ ਘੱਟ ਉਹਨਾਂ ਲੋਕਾਂ ਨੂੰ ਅੰਮ੍ਰਿਤਸਰੋਂ ਹਟਾ ਕੇ ਬਟਾਲਾ ਤੱਕ ਕਰ ਦੋ ਜਿਨ੍ਹਾਂ ਦਾ ਨਸ਼ਾ ਵਿਕਦਾ ਹੈ। ਇੱਕ ਐਸਪੀ, ਇੱਕ ਡੀਐਸਪੀ ਜੀ ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ। ਰਾਘਵ ਚੱਢਾ ਜੀ ਦੇ ਖਾਸਮ ਖਾਸ ਨੇ, ਖਾਸਮ ਖਾਸ। ਮੈਂ ਕਦੇ ਵੀ ਨਹੀਂ ਬੋਲਦਾ ਕਿ ਤੁਸੀਂ ਫਲਾਣੇ ਦੀ ਪੋਸਟਿੰਗ ਕਿਉਂ ਕੀਤੀ ਜਾਂ ਇਹਨਾਂ ਨੂੰ ਬਦਲ ਦਿਓ। ਠੀਕ ਹੈ, ਜੇਕਰ ਤੁਹਾਨੂੰ ਇਹ ਲੋਕ ਪਸੰਦ ਨੇ ਤਾਂ ਸਾਡੇ ਬੋਲਣ ਦਾ ਕੋਈ ਫਾਇਦਾ ਨਹੀਂ ਹੈ। आप काम चलाइए इनसे। मैं कौन होता हूं काम चलाने वाला? काम तो आप चलाइए। ਤੇ ਜਿਹੜੇ ਪੁਲਿਸ ਵਾਲੇ ਬੈਠੇ ਹੋਏ ਨੇ, ਥੋੜਾ ਬਹੁਤ ਤੁਸੀਂ ਬੋਲ ਸਕਦੇ ਹੋ, ਸਿਸਟਮ ਠੀਕ ਹੋਣਾ ਚਾਹੀਦਾ ਹੈ। ਔਰ ਜੇਕਰ ਪੁਲਿਸ ਦਾ ਸਿਸਟਮ ਠੀਕ ਹੋ ਗਿਆ ਤਾਂ 50% ਕੰਮ ਠੀਕ ਹੋ ਜਾਏਗਾ। ਪਿਛਲੇ 3 ਦਿਨਾਂ ਦੇ ਵਿੱਚ 7 ਕਬਜ਼ੇ ਹੋਏ ਨੇ ਨਾਰਥ ਹਲਕੇ ਦੇ ਵਿੱਚ, ਔਰ ਕਰਾ ਕੌਣ ਰਿਹਾ ਹੈ? ਡਿਪਟੀ ਸੀਐਮ ਸਾਬਕਾ। ਤੁਸੀਂ ਦੇਖ ਸਕਦੇ ਹੋ, ਡਿਪਟੀ ਸੀਐਮ ਸਾਬਕਾ, ਫਲਾਣਾ ਟਾਈਲ ਮੰਤਰੀ ਤੇ ਫਲਾਣਾ ਵਿਅਕਤੀ, ਫਲਾਣਾ ਵਿਅਕਤੀ, ਇਹ ਲੋਕ ਕਬਜ਼ੇ ਕਰਾ ਰਹੇ ਨੇ। ਤੇ ਮੈਨੂੰ ਉਹਦੇ ਵਿੱਚ ਜਾ ਕੇ ਦਖਲ ਅੰਦਾਜ਼ੀ ਕਰਨੀ ਪੈਂਦੀ ਹੈ। ਆਪਣੀ ਸਰਕਾਰ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਮੈਂ ਕੋਈ ਇਹਦੇ ਵਿੱਚ ਕਿੰਤੂ ਪਰੰਤੂ ਕਿਉਂ ਕਰ ਰਿਹਾ ਹਾਂ ਜੀ, ਔਰ ਪਿਛਲੀਆਂ ਸਰਕਾਰਾਂ ਦੇ ਲੋਕ ਕਬਜ਼ੇ ਕਰਵਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਿਸਟਮ ਵੀ ਠੀਕ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਾਰ ਫਿਰ ਮੈਂ ਯਕੀਨ ਦਿਲਾਉਂਦਾ ਹਾਂ, ਯਕੀਨ ਕਿ ਸਾਡੇ ਨਾਲ ਜੋ ਕੁਝ ਵੀ ਹੋਇਆ, ਸਾਨੂੰ ਕੋਈ ਫਸਲੀ ਬਟੇਰ ਜੋ ਬੋਲਦੇ ਸੀਗੇ ਕਿ ਪਾਰਲੀਮੈਂਟ ਤੋਂ ਬਾਅਦ ਤਾਂ ਇਲੈਕਸ਼ਨ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਤੋਂ ਕੱਢ ਦਿੱਤਾ ਜਾਊਗਾ, ਸਾਡੇ ਨਾਲ ਜੋ ਹੋਇਆ ਜਾਂ ਜੋ ਹੋਊਗਾ ਉਹ ਵੱਖਰੀ ਗੱਲ ਹੈ, ਲੇਕਿਨ ਸਭ ਤੋਂ ਜ਼ਿਆਦਾ ਲੀਡ ਤੁਹਾਨੂੰ ਨਾਰਥ ਹਲਕੇ ਦੇ ਵਿੱਚ ਦੇਵਾਂਗੇ, ਸਭ ਤੋਂ ਜ਼ਿਆਦਾ ਲੀਡ। ਜੋ ਚੈਲੰਜ ਤੁਹਾਡੇ ਵਾਸਤੇ ਹੈ, ਉਸ ਤੋਂ ਜ਼ਿਆਦਾ ਚੈਲੰਜ ਇਹ ਸਾਡੇ ਵਾਸਤੇ ਹੈ। ਇਹ ਲੜਾਈ ਤੁਹਾਡੀ ਆਪਣੀ ਲੜਾਈ ਨਹੀਂ ਹੈ, ਆਮ ਆਦਮੀ ਪਾਰਟੀ ਦੀ ਨਹੀਂ ਹੈ, ਇਹ ਲੜਾਈ ਇਸ ਪਰਿਵਾਰ ਦੀ ਹੈ। ਔਰ ਅਸੀਂ ਸਾਰੇ ਮਿਲ ਕੇ ਤੁਹਾਨੂੰ ਦੇਖੋ ਕਿਸ ਤਰੀਕੇ ਦੇ ਨਾਲ ਲੀਡ ਦਿੰਦੇ ਹਾਂ। ਅਸੀਂ ਬੋਲਦੇ ਘੱਟ ਹਾਂ, ਥੋੜਾ ਜਜ਼ਬਾਤੀ ਹੋ ਕੇ, ਕਿਉਂਕਿ ਇਹਨਾਂ ਲੋਕਾਂ ਨੂੰ ਵੀ ਸਮਝਾਉਣਾ ਪਿਆ। ਇੱਕ ਇੱਕ ਸਵਾਲ ਪੁੱਛਦੇ ਨੇ ਲੋਕੀ, ਇੱਕ ਇੱਕ ਰੋਜ਼ ਇੱਕ ਹੀ ਸਵਾਲ ਆਉਂਦਾ ਹੈ। ਇਸ ਕਰਕੇ ਮੈਂ ਇਹਨਾਂ ਦੇ ਸਾਹਮਣੇ ਬੋਲ ਗਿਆ, ਤੁਹਾਡੇ ਸਾਹਮਣੇ ਬੋਲ ਗਿਆ। ਔਰ ਤੁਸੀਂ ਦੇਖੋ, ਤੁਸੀਂ ਨਾਰਥ ਹਲਕੇ ਦੇ ਵਿੱਚ ਆਓ ਜਾਂ ਨਾ ਆਓ, ਤੁਸੀਂ ਦੂਸਰੇ ਹਲਕਿਆਂ ਦੇ ਵਿੱਚ ਦੇਖੋ, ਲੇਕਿਨ ਅਸੀਂ ਨਾਰਥ ਹਲਕੇ ਦੇ ਵਿੱਚ ਸਭ ਤੋਂ ਵੱਡੀ ਲੀਡ ਪਾਉਂਦੇ ਹਾਂ।
ਹੁਣ ਵੇਖਣਾ ਹੋਵੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੇ ਉੱਤੇ ਉਸਦੇ ਐਮਐਲਏਆਂ ਦੇ ਵੱਲੋਂ ਹੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਕਿ ਉਹਨਾਂ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਇਸ ਦੇ ਪਿੱਛੇ ਸੱਚਾਈ ਕੀ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਕਿ ਇਹੋ ਜਿਹੇ ਜੋ ਅਫਸਰਾਂ ਨੂੰ ਉੱਥੇ ਲਗਾਇਆ ਜਾ ਰਿਹਾ ਤੇ ਜੋ ਕੁਝ ਉੱਥੇ ਹੋ ਰਿਹਾ ਹੈ ਨਸ਼ੇ ਦੇ ਨਾਲ ਸੰਬੰਧਿਤ ਕੀ ਕੁਝ ਚੱਲ ਰਿਹਾ ਹੈ, ਕਿ ਅਣਜਾਣ ਸਨ ਜਾਂ ਫਿਰ ਕੋਈ ਦਬਾਅ ਸੀ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੇ? ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਤੱਕ ਕੁੰਵਰ ਵਿਜੇ ਪ੍ਰਤਾਪ ਦੇ ਅਨੇਕਾਂ ਸਵਾਲਾਂ ਦਾ ਕੋਈ ਹਾਲੇ ਤੱਕ ਜਵਾਬ ਨਹੀਂ ਦਿੱਤਾ। ਹੁਣ ਵੇਖਣਾ ਹੋਵੇ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੁਣ ਜਿਹੜੇ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਇਹਨਾਂ ਦਾ ਕੀ ਜਵਾਬ ਦਿੰਦੇ ਨੇ ਜਾਂ ਫਿਰ ਨਹੀਂ। ਤਾਂ ਤੁਸੀਂ ਜੁੜੋ ਰਹੋ Puadh TV Punjab ਦੇ ਨਾਲ। ਧੰਨਵਾਦ।